ਇੱਥੇ ਇਸ ਵਕਤ ਮੈਂ ਪਿੰਡ ਭਾਰਟਾ ਖੁਰਦ ਆਇਆ ਸੀ। ਤੁਹਾਨੂੰ ਪਤਾ ਆ ਕਿ ਅਸੀਂ ਦੀਵਾਲੀ ਦੇ ਉੱਪਰ ਵੀ ਇੱਥੇ ਤੇ ਮੈਨੂੰ ਲੱਗਦਾ ਕੋਈ ਕੰਮਕਾਰ ਚੱਲ ਰਿਹਾ ਹੈਗਾ ਆ। ਇੱਥੇ ਕਾਫੀ ਸਰਪੰਚ ਸਾਹਿਬ ਖੜੇ। ਸਰਪੰਚ ਸਾਹਿਬ ਜੀ, ਹੋਰ ਜੀ ਕੀ ਹਾਲ ਚਾਲ ਆ?
ਬਸ ਠੀਕ ਆ, ਤੁਸੀਂ ਸੁਣਾਓ?
ਅੱਛਾ, ਕੰਮਕਾਰ ਚੱਲਦਾ ਕੋਈ?
ਹਾਂਜੀ ਹਾਂਜੀ।
ਉਹ ਮੈਂ ਸੋਚਿਆ, ਮੈਂ ਕਿਹਾ ਦੀਵਾਲੀ ਵਗੈਰਾ ਆਈ ਆ, ਸਰਪੰਚ ਸਾਹਿਬ ਦੇ ਘਰ ਜਾਵਾਂ ਤੇ ਸ਼ੁਭ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ। ਤੇ ਤੁਸੀਂ ਤੇ ਕੰਮ ਕਰ ਰਹੇ ਚੱਲ ਰਹੇ, ਇਹ ਕਾਹਦਾ ਕੰਮ ਕਰ ਰਹੇ ਚੱਲ ਰਿਹਾ ਜੀ?
ਇਹ ਸਾਡੇ ਆਪਣੀ ਨਹਿਰੀ ਖਾਲੇ ਪੰਜਾਬ ਸਰਕਾਰ ਬਣਾ ਰਹੀ ਆ।
ਅੱਛਾ ਅੱਛਾ, ਨਹਿਰੀ ਖਾਲੇ।
ਪੱਕੇ ਖਾਲੇ ਬਣਦੇ ਆ।
ਹਾਂ।
ਬਾਕੀ ਜ਼ਿਲ੍ਹਿਆਂ ਵਿੱਚ ਤਾਂ ਕਾਫੀ ਬਣ ਗਏ ਆ।
ਅੱਛਾ।
ਸਾਡੇ ਪਿੰਡ ਥੋੜਾ ਲੇਟ ਕੰਮ ਸ਼ੁਰੂ ਹੋਇਆ।
ਹੂੰ।
ਤੇ ਇੱਥੋਂ ਪਿੰਡ ਵੱਲ ਨੂੰ ਸਾਡੇ ਕਾਫੀ ਤਿੰਨ ਰਸਤੇ, ਤਿੰਨ ਆਪਣੇ ਉਧਰ ਬਣਨੇ ਆ, ਦੋ ਤਿੰਨ ਇੱਧਰ ਬਣਨੇ ਆ।
ਹਾਂ, ਅੱਛਾ।
ਤੇ ਪੱਕੇ ਖਾਲੇ ਬਣਨ ਦੇ ਨਾਲ ਲੋਕਾਂ ਨੂੰ ਸਹੂਲਤ ਮਿਲ ਜਾਣੀ ਆ। ਥੋੜੀ ਪ੍ਰੋਬਲਮ ਜ਼ਰੂਰ ਆ ਗਈ ਆ।
ਹਾਂ।
ਕਿਹੜਾ ਲੈਵਲ ਆ ਤੇ ਉਹ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਛੇ ਕੁ ਇੰਚੀ ਹੋਰ ਉਹਨੂੰ ਡੂੰਘਾ ਕਰ ਦਿਓ, ਕਿਉਂਕਿ ਪਾਣੀ ਦਾ ਰੋਲ ਬਣੀ ਰਵੇ।
ਉਹ ਚਲੋ ਮੁਸ਼ਕਲਾਂ ਆਉਂਦੀਆਂ ਹੀ ਰਹਿੰਦੀਆਂ ਆ, ਉਹ ਰਲ ਮਿਲ ਕੇ ਹੱਲ ਹੋ ਜਾਊ।
ਹੋ ਜਾਊਗਾ, ਹੋ ਜਾਊਗਾ, ਕੋਈ ਗੱਲ ਨਹੀਂ ਹੈ।
ਅੱਛਾ ਭਾਰਟਾ ਸਾਹਿਬ, ਇੱਦਾਂ ਕਰੋ ਵੀ ਚਲੋ ਹੁਣ ਨਾਲ ਦੀ ਨਾਲ ਨਾਲ ਲੱਗਦੇ ਤੁਸੀਂ, ਦੇਖੋ ਦੀਵਾਲੀ ਆ ਗਈ ਆ, ਬੰਦੀ ਛੋੜ ਆ ਗਿਆ, ਵਿਸ਼ਵਕਰਮਾ ਡੇ ਆ ਗਿਆ, ਕੀ ਸੁਨੇਹਾ ਦੇਣਾ ਚਾਹੁੰਦੇ ਹੈਗੇ ਆ?
ਸੁਨੇਹਾ ਇਹੀ ਆ ਬਈ ਜਿਹੜੀ ਇਹ ਦੀਵਾਲੀ ਆ, ਵਿਸ਼ਵਕਰਮਾ ਡੇ ਆ, ਹਾਂਜੀ, ਗੁਰਪੁਰਬ ਆ ਰਿਹਾ ਮੂਹਰੇ, ਗੁਰੂ ਨਾਨਕ ਜੀ ਹੈਂ, ਸਾਰਾ ਕੁਛ ਆ ਰਿਹਾ।
ਹਾਂ, ਆਹ ਗੁਰਪੁਰਬ ਵੀ ਆ ਰਹੇ ਆ।
ਪਰਮਾਤਮਾ ਸਾਰਾ ਕੁਛ ਸੁੱਖ ਸਵੀਲੀ ਨਾਲ ਇਹ ਜਿਹੜੀ ਦੀਵਾਲੀ ਆ ਆਪਾਂ ਪ੍ਰਦੂਸ਼ਣ ਰਹਿਤ ਮਨ- ਮਨਾਈਏ ਇਹਨੂੰ।
ਮੈਂ ਕਹਿੰਦਾ ਨਸ਼ੇ ਤੋਂ ਰਹਿਤ ਵੀ ਮਨਾ ਲਈਏ ਤਾਂ ਜ਼ਿਆਦਾ ਵਧੀਆ ਆ।
ਹਾਂ ਹਾਂ, ਨਹੀਂ, ਨਸ਼ਾ ਤਾਂ ਸਾਡੇ ਸਾਡੇ ਪਿੰਡਾਂ 'ਚ
ਪਟਾਕੇ ਤੋਂ ਰਹਿਤ ਵੀ ਮਨਾ ਲਈਏ,
ਹਾਂਜੀ,
ਸਹੀ ਆ।
ਨਸ਼ੇ ਤੋਂ ਰਹਿਤ ਵੀ ਮਨਾ ਲਈਏ, ਪਟਾਕਿਆਂ ਤੋਂ ਰਹਿਤ ਵੀ ਮਨਾ ਲਈਏ।
ਗ੍ਰੀਨ ਦੀਵਾਲੀ ਗ੍ਰੀਨ ਗ੍ਰੀਨ ਸਰਪੰਚ ਸਾਹਿਬ
ਬਾਕੀ ਸਾਰਿਆਂ ਨੂੰ ਖੁਸ਼ੀਆਂ ਭਰੀ ਦੀਵਾਲੀ ਆਵੇ।
ਹਾਂ ਹਾਂ,
ਗ੍ਰੀਨ ਦੀਵਾਲੀ।
ਠੀਕ ਹੈ ਜੀ, ਹਰ ਪਰਿਵਾਰ ਵਧੀਆ ਰਵੇ।
ਤੇ ਅਸੀਂ ਤਾਂ ਜਿਹੜਾ ਡਿਵੈਲਪਮੈਂਟ ਦੇ ਕੰਮ ਆ ਪਿੰਡ ਦੇ ਜ਼ਿਆਦਾ ਕਰਕੇ ਉਹਨਾਂ ਨੂੰ ਤਰਜੀਹ ਦਿੰਦੇ ਆ। ਜਿਹੜੇ ਨਸ਼ੇ ਨੁਸ਼ੇ ਵਾਲੀਆਂ ਗੱਲਾਂ ਤੁਸੀਂ ਕਰਦੇ ਆ, ਇਹ ਸਾਡੇ ਪਿੰਡ ਤਾਂ ਤੈਨੂੰ ਹੈ ਹੀ ਨਹੀਂ ਹੈਗੀਆਂ।
ਉਹ ਲੈ ਤੁਹਾਡੇ ਏਰੀਏ 'ਚ ਤਾਂ ਹੈ ਨਹੀਂ, ਪਰ ਲੋਕਾਂ ਨੂੰ ਤਾਂ ਸੁਨੇਹਾ ਦੇਣਾ
ਹਾਂ,
ਨਹੀਂ, ਸਾਡੇ ਪਿੰਡ ਦਾ ਦੋਸ਼।
ਹੈ ਵੀ ਇੱਕ ਇੱਕ ਦਿਨ ਤਾਂ ਬਚ ਕੇ ਜਰਾ ਕੰਮ ਇਹ ਕਰ ਲਓ।
ਤੇ ਆਪਾਂ ਪਟਾਕਿਆਂ ਤੋਂ ਬਿਨਾਂ ਜਿਹੜੀ ਦੀਵਾਲੀ ਆ ਇਹ ਮਨਾ- ਮਨਾਈਏ।
ਹਾਂ, ਮਤਲਬ ਗ੍ਰੀਨ ਦੀਵਾਲੀ ਮਨਾਈ ਜਾਵੇ।
ਹਾਂ, ਗ੍ਰੀਨ ਦੀਵਾਲੀ ਮਨਾਈਏ। ਇੰਨਾ ਕੁਛ ਕਹਿੰਦਾ ਸ਼ੁਭ ਕਾਮਨਾ ਦਿੰਦਾ ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ।
ਠੀਕ ਹੈ ਜੀ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਚਲੋ ਅਸੀਂ ਆਏ ਸੀਗੇ, ਅਸੀਂ ਕਿਹਾ ਵੀ ਇੱਧਰ ਕੰਮ ਕੁਮ ਚੱਲਦਾ ਹੈ, ਚਲੋ ਇਹਨਾਂ ਦੇ ਨਾਲ ਹੀ ਜਿਹੜੀਆਂ ਕਿ ਸ਼ੁਭ ਕਾਮਨਾਵਾਂ ਇਹਨਾਂ ਨੇ ਪ੍ਰਿਤਪਾਲ ਸਿੰਘ ਭਾਰਟਾ ਜੋ ਸਰਪੰਚ ਬਣਨੇ ਔਰ ਰੈਗੂਲਰ ਸਰਪੰਚ ਇਹ ਬਣ ਰਹੇ ਨੇ, ਔਰ ਕਿਉਂਕਿ ਕੰਮਕਾਰ ਕਰਦੇ ਨੇ, ਮੁਸ਼ਕਲਾਂ ਤਾਂ ਚਲੋ ਆਉਂਦੀਆਂ ਰਹਿੰਦੀਆਂ ਨੇ, ਪਰ ਇਹ ਮੁਸ਼ਕਲਾਂ ਨੂੰ ਚੁਟਕੀਆਂ ਵਿੱਚ ਦੂਰ ਵੀ ਕਰ ਦਿੰਦੇ ਨੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। Nawanshahr Doaba YouTube ਪਹੁੰਚ ਚੁੱਕਾ ਹੈ ਪਿੰਡ ਗਰਚਾ ਸਰਪੰਚ ਸਾਹਿਬ ਦੇ ਸਰਪੰਚ ਮੈਡਮ ਦੇ ਘਰ, ਔਰ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ, ਚਲੋ ਸਰਪੰਚ ਸਾਹਿਬ ਲਓ ਮੈਡਮ ਜੀ ਇੱਥੇ ਮਿਲ ਗਏ ਆ, ਸਰਪੰਚ ਹੋਰ ਨਾਲ ਬੈਠੇ ਹੋਏ ਆ, ਮੈਂਬਰ ਪੰਚਾਇਤ ਹੈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ? ਮੈਂ ਆਇਆ ਸੀ ਬਾਹਰੋਂ ਇੱਧਰੋਂ, ਮੈਂ ਕਿਹਾ ਚੱਲ ਜਾਂਦਾ ਜਾਂਦਾ ਤੁਹਾਨੂੰ ਵੀ ਮਿਲਣਾ ਪਏ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੈਗੇ ਆ। ਹੋਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਪਹਿਲਾਂ ਤਾਂ ਦੇਖੋ ਜੀ ਹਾਈ ਕੋਰਟ, ਤੁਹਾਡੇ ਤਾਂ ਹਾਈ ਕੋਰਟ ਹੀ ਹੋ ਗਏ, ਚਲੋ ਪਿੰਡ ਦੇ ਮੈਂਬਰ ਪੰਚਾਇਤ ਆ, ਚਲੋ ਥੋੜ੍ਹਾ ਬਹੁਤਾ ਹਾਸਾ ਮਜ਼ਾਕ ਹੁੰਦਾ ਆ। ਤੇ ਤੁਸੀਂ ਕੀ ਕਹਿਣਾ ਚਾਹੋਗੇ, ਦਿਨ ਤਿਉਹਾਰ ਆ ਰਹੇ ਹੈਗੇ ਆ?
ਬਸ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦੇਣਾ ਚਾਹੁੰਦੇ ਹਾਂ ਬੰਦੀ ਛੋੜ ਦਿਵਸ ਦੀਆਂ ਅਤੇ ਦੀਪਾਵਲੀ ਦੀਆਂ, ਹਾਂਜੀ, ਵਿਸ਼ਵਕਰਮਾ ਡੇ ਦੀਆਂ ਸਾਰੇ, ਹਾਂਜੀ, ਵਧਾਈਆਂ ਸਾਰਿਆਂ ਨੂੰ।
ਹਾਂ, ਵਿਸ਼ਵਕਰਮਾ ਡੇ ਦੇ। ਤਾਂ ਲੋਕੀ ਨਾ ਕਈ ਪਟਾਕੇ ਬਹੁਤ ਫੋੜਦੇ ਹੈਗੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਗ੍ਰੀਨ ਦੀਵਾਲੀ ਦੇ ਬਾਰੇ ਜਾਂ ਕੀ ਵਿਚਾਰ ਆ ਤੁਹਾਡਾ?
ਹਾਂਜੀ, ਗ੍ਰੀਨ ਦੀਵਾਲੀ ਹੋਣੀ ਚਾਹੀਦੀ ਹੈ ਕਿਉਂਕਿ ਫਿਰ ਪ੍ਰਦੂਸ਼ਣ ਬਹੁਤ ਫੈਲਦਾ ਆ ਧੂੰਏ ਕਰਕੇ ਨਾ। ਹਾਂਜੀ ਹਾਂਜੀ।
ਧੂਏ ਕਰਕੇ। ਹਾਂਜੀ, ਹੋਰ ਜੀ ਭਾਜੀ ਤੁਸੀਂ ਕੀ ਕਹਿਣਾ ਚਾਹੋਗੇ?
ਦੀਵਾਲੀ ਦੀਆਂ ਬਹੁਤ ਬਹੁਤ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਅਤੇ ਬੰਦੀ ਛੋੜ ਅਤੇ ਆਪਣੇ ਵਿਸ਼ਵਕਰਮਾ ਡੇ ਦੇ ਬਹੁਤ ਬਹੁਤ ਮੁਬਾਰਕਾਂ ਜੀ।
ਹੂੰ ਹੂੰ ਵਿਸ਼ਵਕਰਮਾ ਦਿਵਸ ਦਾ ਆ ਰਿਹਾ ਹੈਗਾ ਆ। ਅੱਛਾ,
ਅਸੀਂ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹ ਦੀਵਾਲੀ ਆ ਜਿਹੜੀ ਆ ਗੌਰਮੈਂਟ ਦੇ ਮੁਤਾਬਕ ਜੋ ਕਹਿੰਦੇ ਆ ਵੀ ਦੋ ਘੰਟੇ ਪਟਾਕੇ ਚਲਾਉਣੇ ਚਾਹੀਦੇ ਆ ਅਤੇ
ਉਹ ਪੈਸੇ ਨੂੰ ਅੱਗ ਜ਼ਰੂਰ ਇੰਨੀ ਲਾਣੀ ਆ, ਦੋ ਘੰਟੇ 'ਚ ਬਥੇਰਾ ਫੂਕ ਹੋ ਜਾਂਦਾ।
ਅਤੇ ਗੌਰਮੈਂਟ ਦੇ ਮੁਤਾਬਕ ਜੋ ਗੌਰਮੈਂਟ ਦੇ ਡਿਸੀਜਨ ਆ ਉਹਨਾਂ ਦੇ ਮੁਤਾਬਕ ਦੋ ਘੰਟੇ ਮੈਨੂੰ ਲੱਗਦਾ ਅੱਠ ਵਜੇ ਤੋਂ ਲਾ ਕੇ ਦਸ ਵਜੇ ਤਾਈਂ ਆ ਨਾ। ਹਾਂਜੀ, ਗੌਰਮੈਂਟ ਦਾ ਟਾਈਮ।
ਹਾਂ, ਜਿਹੜਾ ਮਤਲਬ ਗੌਰਮੈਂਟ ਦਾ ਟਾਈਮ ਆ ਉਹਦੇ ਮੁਤਾਬਕ ਚੱਲਣਾ ਚਾਹੀਦਾ ਹੈਗਾ।
ਅਤੇ ਬਾਕੀ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਕਿਸਾਨ ਭਰਾਵਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਜਿਹੜੀ ਆ ਪ੍ਰਦੂਸ਼ਣ ਆ ਜਿਹੜਾ ਆਪਣੇ ਪਰਾਲੀ ਨੂੰ ਨਾ ਅੱਗ ਲਾਈ ਜਾਵੇ, ਪ੍ਰਦੂਸ਼ਣ ਤੋਂ ਰਹਿਤ ਹੋਣਾ ਚਾਹੀਦਾ।
ਹਾਂ, ਜਿੱਦਾਂ ਵੀ ਹੋ ਸਕੇ ਉਹਨੂੰ ਵਿੱਚੇ ਖਪਤ ਕੀਤਾ ਜਾਵੇ, ਖਪਤ ਕੀਤਾ ਜਾਵੇ।
ਹਾਂਜੀ, ਜਾ ਸਕੇ।
ਅਤੇ ਇੱਕ ਮੇਰੇ ਖਿਆਲ ਹੋਰ ਵੀ ਹੈਗਾ ਆ, ਵੈਸੇ ਹੈਗਾ ਵਿਚਾਰ ਇਹ ਸਾਰਿਆਂ ਨੇ ਕਿਹਾ ਹੈਗਾ ਵੀ ਉੱਦਾਂ ਦਾ ਕਈ ਨਸ਼ਾ ਪੱਤਾ ਪਹਿਲੇ ਪ੍ਰੋਗਰਾਮ ਬਣਾਇਆ ਹੁੰਦਾ ਵੀ ਦੀਵਾਲੀ ਵਾਲੇ ਦਿਨ ਬਹਿ ਪੀ ਕੇ, ਉਹ 'ਚ ਮੈਂ ਕਹਿੰਦਾ ਓਵਰ ਨਹੀਂ ਹੋਣਾ ਚਾਹੀਦਾ। ਚਲੋ ਸ਼ਗਨ ਵਿਹਾਰ ਮਾੜਾ ਮੋਟਾ ਕਰਨਾ ਕਰ ਲੈਣਾ ਨਾ।
ਵੈਸੇ ਤਾਂ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਅਤੇ ਜੇ ਜਿਹੜੇ ਸਮੈਕ ਆ ਜਾਂ ਹੋਰ ਚੀਜ਼ ਇਹ ਇਹਦੇ ਨੇੜੇ ਨਹੀਂ ਆਉਣਾ ਚਾਹੀਦਾ ਅਤੇ ਨਸ਼ੇ ਤੋਂ ਤਾਂ ਵੈਸੇ ਰਹਿਤ ਹੋਣਾ ਚਾਹੀਦਾ।
ਹਾਂ ਹਾਂ, ਇਹ ਤਾਂ ਬਿਲਕੁਲ ਇਹਦੇ ਨੇੜੇ ਨਹੀਂ, ਇਹਦੇ ਨੇੜੇ ਨਹੀਂ ਆਉਣਾ ਚਾਹੀਦਾ ਹੈਗਾ। ਘ ਘੱਟੋ ਘੱਟ ਇਸ ਦਿਨ ਮੈਂ ਕਹਿੰਦਾ ਇੱਕ ਦਿਨ ਗਰੇਜ਼ ਕਰਕੇ ਦੀਵਾਲੀ ਮਨਾ ਕੇ ਦੇਖ ਲੈਣ ਵੀ ਵੱਖਰਾ ਹੀ ਨਜ਼ਾਰਾ ਆਉਂਦਾ ਆ, ਵੱਖਰਾ ਨਜ਼ਾਰਾ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਅਤੇ ਸੋ ਇਹ ਸਨ ਮੈਂਬਰ ਪੰਚਾਇਤ ਔਰ ਸਰਪੰਚ ਮੈਡਮ, ਔਰ ਮੈਂ ਇੱਧਰੋਂ ਲੰਘਿਆ ਸੀਗਾ ਅਤੇ ਸੋਚਿਆ ਜਾਂਦਾ ਜਾਂਦਾ ਇਹਨਾਂ ਵੱਲੋਂ ਵੀ ਜੋ ਸੁਨੇਹਾ ਹੈਗਾ, ਇਹਨਾਂ ਨੇ ਬੜਾ ਵਧੀਆ ਸੁਨੇਹਾ ਦਿੱਤਾ ਹੈਗਾ ਆ ਕਿ ਗ੍ਰੀਨ ਦੀਵਾਲੀ। ਕਈਆਂ ਨੂੰ ਗ੍ਰੀਨ ਦੀਵਾਲੀ ਦਾ ਹੀ ਨਹੀਂ ਪਤਾ ਹੁੰਦਾ ਵੀ ਕਈ ਜਿੱਦਾਂ ਹੁਣ ਮੇਰੇ ਵਰਗੇ ਹੁੰਦੇ ਆ, ਕਹਿ ਦਿੰਦੇ ਪਤਾ ਨਹੀਂ ਗ੍ਰੀਨ ਦੀਵਾਲੀ ਘਾਹ ਨੂੰ ਕਹਿ ਦਿੰਦੇ ਆ, ਹਰੀ ਦੀਵਾਲੀ ਕਹਿ ਦਿੰਦੇ। ਉਹਦਾ ਮਤਲਬ ਇਹ ਹੁੰਦਾ ਆ ਕਿ ਜਿਹੜੇ ਪਟਾਕੇ ਹੈਗੇ ਆ ਉਹ ਇਹੋ ਜਿਹੇ ਤੁਸੀਂ ਚਲਾਓ ਜਿਹਦਾ ਕਿ ਧੂੰਆਂ ਇੰਨਾ ਨਾ ਹੋਵੇ ਜਾਂ ਪ੍ਰਦੂਸ਼ਣ ਨਾ ਫੈਲਾਉਣ। ਬਹੁਤ ਤਰ੍ਹਾਂ ਦੇ ਪਟਾਕੇ ਚੱਲੇ ਹੋਏ ਆ। ਸੋ ਠੀਕ ਆ ਜੀ, ਤੁਹਾਡਾ ਜਿਹੜਾ ਸੁਨੇਹਾ ਇਹ ਪਬਲਿਕ ਤੱਕ ਪਹੁੰਚ ਚੁੱਕਾ ਹੈ ਜੀ।
ਧੰਨਵਾਦ ਜੀ।
ਸਤਿ ਸ੍ਰੀ ਅਕਾਲ।
Thank.
Cervical ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।